ਦੋਸਤੋ ਇਹ ਹੈ ਗੁਰਦੁਆਰਾ ਭਵਾਨ ਗੜ੍ਹ ਸਾਹਿਬ ਜਿੱਥੇ ਛੋਟੇ ਸਹਿਬਜ਼ਾਦਿਆਂ ਦੀਆਂ ਦੀਹਾਂ ਦੀਆਂ ਲਾਸ਼ਾਂ ਦੀ ਰਾਖੀ ਬੱਬਰ ਸ਼ੇਰਾ ਨੇ ਕੀਤੀ ਸੀ ਅੱਜ ਵੀ ਕਹਿੰਦੇ ਇੱਥੇ ਰੂਹ ਕੰਬਦੀ ਆ ਆਉਂਦੇ ਹੋਏ ਤੇ ਇੱਥੇ ਜਿਹੜੀਆਂ ਆਵਾਜ਼ਾਂ ਆਉਂਦੀਆਂ ਨੇ ਹਨਾ ਤੇ ਕੰਧਾਂ ਜਿਹੜੀਆਂ ਕੰਬਣ ਲੱਗ ਜਾਂਦੀਆਂ ਨੇ ਤਾਂ ਦੋਸਤੋ ਅੰਦਰ ਉਹ ਦਿਖਾਉਂਗਾ ਕਈ ਅੱਜ ਵੀ ਜਿਹੜੀਆਂ ਉਹ ਚੀਜ਼ਾਂ ਮੌਜੂਦ ਨੇ ਛੋਟੇ ਸਹਿਬਜ਼ਾਦਿਆਂ ਦੀਆਂ ਤੇ ਇੱਥੇ ਇੱਧਰ ਜਿਹੜਾ ਇਤਿਹਾਸ ਲਿਖਿਆ ਹੋਇਆਗਾ 27 ਪੋ ਨੂੰ ਜਦੋਂ ਛੋਟੇ ਸਾਹਿਬ ਜਦਿਆਂ ਨੂੰ ਫਤੇਗੜ ਸਾਹਿਬ ਵਿਖੇ ਜਿਹੜਾ ਨੀਹਾਂ ਵਿੱਚ ਚਨਕੇ ਸ਼ਹੀਦ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਲਾਸ਼ਾਂ ਇਸ ਇੱਥੇ ਜੰਗਲ ਹੁੰਦਾ ਸੀ ਤੇ ਇੱਥੇ ਜਿਹੜੀਆਂ ਸੱਟੀਆਂ ਸੀ ਤੇ 48 ਘੰਟੇ ਤੱਕ ਬੱਬਰ ਸ਼ੇਰਾ ਨੇ ਜਿਹੜੀ ਆ ਆਪਾਂ ਕਹਿੰਦੇ ਰਾਖੀ ਕੀਤੀ ਸੀ ਛੋਟੇ ਸਾਹਿਬ ਜਦਿਆਂ ਦੀ ਵੀ ਕੋਈ ਜਾਨਵਰ ਜਿਹੜਾ ਚੱਕ ਇਨਾਂ ਨੋਜ ਕੇ ਖਾਣਾ ਜਾਵੇ ਹੈਨਾ ਤਾਂ ਕਰਕੇ ਜਿਹੜੀ ਬਬਰ ਸ਼ੇਰਾਂ ਨੇ ਰਾਖੀ ਕੀਤੀ ਸੀ ਇੱਕ ਜਾਨਵਰ ਨੇ ਸ਼ੇਰ ਦਾ ਵੈਸੇ ਆਪ ਹੀ ਨਹੀਂ ਛੱਡ ਦਾਂਦਾ ਕਿਸੇ ਨੂੰ ਪਰ ਐਨੇ ਪਵਿੱਤਰ ਰੂਹਾ ਸੀ ਉਹ ਵੀ ਛੋਟੇ ਸਾਹਿਬ ਜਦਿਆਂ ਦੀ ਰਾਖੀ ਜਿਹੜੀ ਸ਼ੇਰਾਂ ਨੇ ਕੀਤੀ ਸੀ ਤੇ ਤੁਸੀਂ ਇੱਧਰ ਜਦੋਂ ਅੰਦਰੋਂ ਹੋਵੋਗੇ ਐਂਟਰ ਹੋਵੋਗੇ ਤਾਂ ਤੁਹਾਨੂੰ ਜਿਹੜੇ ਕਿਨਾਰਿਆਂ ਤੇ ਸ਼ੇਰ ਵੀ ਦੇਖਣ ਨੂੰ ਮਿਲਣਗੇ ਦੋਵੇਂ ਪਾਸੇ ਹੈਨਾ ਤੇ ਆਹ ਗੁਰਦੁਆਰਾ ਜੀ ਇੱਥੇ ਜਿਹੜੀਆਂ ਲਾਸ਼ਾਂ ਪਈਆਂ ਸੀ ਗੁਰਦੁਆਰਾ ਬਿਵਾਨਗੜ੍ਹ ਸਾਹਿਬ ਬੁੱਢਾ ਦਲਾ ਲਿਆਂ ਦਾ ਜਿਹੜਾ ਗੁਰੂ ਘਰ ਹੈ ਤੇ ਜਿਹੜਾ ਫਤਿਹਗੜ੍ਹ ਸਾਹਿਬ ਬਿਲਕੁਲ ਗੁਰੂ ਘਰ ਹੈ ਉਹਦੇ ਪਿੱਛੇ ਜਿਹੜਾ ਇਹ ਗੁਰੂ ਘਰ ਬਣਿਆ ਹੋਇਆ ਤੇ ਇਸ ਥਾਂ ਤੇ ਜਿਹੜਾ ਉਸ ਟਾਈਮ ਛੋਟੇ ਸਾਹਿਬ ਜੀ ਦੀਆਂ ਜਿਹੜੀਆਂ ਲਾਸ਼ਾਂ ਪਈਆਂ ਸੀ ਤੇ ਛੇਰ ਨੇ 48 ਘੰਟਿਆਂ ਤੱਕ ਬਬਰ ਛੇਰ ਨੇ ਜਿਹੜੇ ਰਾਖੀ ਕੀਤੀ ਸੀ ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਦੀ ਲਾਸ਼ਾਂ ਦੀ ਹੈ ਨਾ ਤੇ ਆਹ ਦੇਖੋ ਤੁਸੀਂ ਸ਼ੇਰ ਤੁਹਾਨੂੰ ਦੇਖਣ ਨੂੰ ਮਿਲਣਗੇ ਸਾਰੇ ਪਾਸੇ ਜਿਹੜੇ ਤੇ ਬਾਹਰ ਜਾਓਗੇ ਉਧਰ ਜਾਓਗੇ ਤੇ ਇਹ ਗੁਰੂ ਘਰ ਦੀ ਜਗ੍ਹਾ ਜਿਹੜੀ ਸਾਰੀ ਜਗ੍ਹਾ ਤੇ ਇਧਰੋਂ ਜਿਹੜਾ ਸਰੋਵਰ ਬਣਿਆ ਹੋਇਆਗਾ ਤੇ ਪਰਾਂ ਤੋਂ ਵੀ ਦਿਖਾਉਣਾ ਹੈ ਇਤਿਹਾਸ ਤੇ ਵੀ ਜਿਹੜਾ ਤੁਹਾਨੂੰ ਦਿਖਾਵਾਂਗੇ ਜਿੱਥੇ ਇਤਿਹਾਸ ਲਿਖਿਆ ਹੋਇਆਗਾ ਤੇ ਦੋਸਤੋ 27 ਪੂਰੀ 27 ਪੂ ਨੂੰ ਆਪਾਂ ਕਹਦੀ ਹੋਏ ਨਾ ਫਤਿਹਗੜ੍ਹ ਸਾਹਿਬ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਫਤਵਾ ਮਿਲਿਆ ਸੀਗਾ ਮੌਤ ਦਾ ਤੇ ਨੀਹਾਂ ਵਿੱਚ ਚਿੰਕੇ ਜਿਹੜਾ ਸ਼ਹੀਦ ਕਰ ਦਿੱਤਾ ਸੀ ਇਨਾਂ ਦੀ ਰਾਖੀ ਬੱਬਰ ਸ਼ੇਰਾ ਨੇ ਕੀਤੀ ਸੀ ਆ ਦੇਖੋ ਤੂੰ ਗੁਰਦੁਆਰਾ ਸ਼੍ਰੀ ਭਵਾਨਗੜ੍ਹ ਸਾਹਿਬ ਇਸ ਥਾਂ ਤੇ ਜਿਹੜਾ ਸਾਰਾ ਇਤਿਹਾਸ ਲਿਖਿਆ ਹੋਇਆ ਤੁਸੀਂ ਆਉਂਗੇ ਫਤਿਹਗੜ੍ਹ ਸਾਹਿਬ ਆਉਂਗੇ ਤਾਂ ਦੇਖ ਕੇ ਜਿਹੜਾ ਜ਼ਰੂਰ ਜਾਇਓ ਹੈ ਨਾ ਇਸ ਗੁਰੂ ਘਰ ਨੂੰ ਬਹੁਤ ਸਾਰੇ ਲੋਕਾਂ ਨੂੰ ਬੇਸ਼ੱਕ ਆ ਕੇ ਮੱਥਾ ਵੀ ਟੇਕਦੇ ਆ ਹੈਨਾ ਪਰ ਵੀ ਇਤਿਹਾਸ ਨਹੀਂ ਪਤਾ ਹੁੰਦਾ ਨਾ ਤਾਂ ਕਰਕੇ ਵੀਡੀਓ ਬਣਾਉਣ ਦਾ ਮਕਸਦ ਸੀਗਾ ਆ ਦੇ 1704 ਈਸਵੀ ਜਾਲਮ ਮੁਗਲ ਸਰਕਾਰ ਨੇ ਬਾਬਾ ਜੋਰਾਵਰ ਦੇ ਬਾਬਾ ਫਰੀਦ ਸਿੰਘ ਨੂੰ ਨੀਆਂ ਵਿੱਚ ਜਨ ਕੇ ਜਿਹੜਾ ਸ਼ਹੀਦ ਕਰ ਦਿੱਤਾ ਤੇ ਇਸ ਥਾਂ ਤੇ ਅਹੀਂ ਸੜਦਾ ਸੀਗਾ ਦੋਸਤੋ ਅਗਲੇ ਦਿਨ 48 ਘੰਟੇ ਤੱਕ ਜਿਹੜੀ ਆਪਾਂ ਕਹਿੰਦੀ ਵੀ ਰਾਖੀ ਸ਼ੇਰਾਂ ਨੇ ਕੀਤੀ ਸੀ ਤੇ ਫਿਰ ਹਨਾ ਦੀਵਾਨ ਟੋਡਰ ਮਾਲ ਜੀ ਨੇ ਜਗਾ ਖਰੀਦੀ ਆਪਾਂ ਕਹਿੰਦੀ ਖੜਮੀਆਂ ਜਿਹੜੇ ਮੋਹਰਾ ਲਾ ਕੇ ਜਗਾ ਖਰੀਦੀ ਸੋਨੇ ਦੀਆਂ ਤੇ ਉਸ ਤੋਂ ਬਾਅਦ ਜਿਹੜਾ ਜਿੱਥੇ ਜੋਤੀ ਸਰੂਪ ਗੁਰੂ ਘਰ ਬਣਿਆ ਹੋਇਆ ਉਹ ਥਾਂ ਖਰੀਦੀ ਸੀ ਉੱਥੇ ਜਿਹੜਾ ਸੰਸਕਾਰ ਕੀਤਾ ਗਿਆ ਸੀ ਸੰਸਾਰ ਦੀ ਸਭ ਤੋਂ ਮਹਿੰਗੀ ਜਗ੍ਹਾ ਜਿਹੜੀ ਅੱਜ ਵੀ ਉਹ ਮੰਨੀ ਜਾਂਦੀ ਹੈਗੀ ਤੇ ਇੱਧਰ ਜਿਹੜਾ ਇਤਿਹਾਸ ਲਿਖਿਆ ਹੋਇਆ ਦੋਸਤੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੇ ਤੁਸੀਂ ਫਤਿਹਗੜ੍ਹ ਸਾਹਿਬ ਆ ਰਹੇ ਹੋ ਤਾਂ ਇਸ ਗੁਰੂ ਘਰ ਨੂੰ ਜਿਹੜਾ ਵੇਖ ਕੇ ਜ਼ਰੂਰ ਜਾਇਓ ਗੁਰਦੁਆਰਾ ਬਿਮਾਨਗੜ੍ਹ ਸਾਹਿਬਾ ਜੀ ਬਿਲਕੁਲ ਜਿਹੜਾ ਫਤਿਹਗੜ੍ਹ ਸਾਹਿਬ ਜਿਹੜਾ ਆਪਾਂ ਕਹਿੰਦੇ ਮੇਨ ਗੁਰੂ ਘਰ ਇੱਥੇ ਦੁਆਰਾ ਨਹੀਂ ਵਿੱਚ ਚਨੇ ਸੀ ਛੋਟੇ ਸਾਹਿਬਾਂ ਦੋਸਤ ਜਿਹੜਾ ਪਿੱਛੇ ਬਣਿਆ ਹੋਇਆਗਾ ਆਹੋਂਗੇ ਜਰੂਰ ਵੇਖ ਕੇ ਆਇਓ ਦੋਸਤੋ ਤੇ ਇਧਰ ਫਤਿਹਗੜ ਸਾਹਿਬ ਦੀ ਮੈਂ ਤੁਹਾਨੂੰ ਇੱਕ ਝਲਕ ਦਿਖਾਉਣਾ ਇਧਰਲੇ ਪਾਸੇ ਜਿਹੜਾ ਉਧਰ ਗੁਰੂ ਘਰ ਹੈ ਫਤਿਹਗੜ ਸਾਹਿਬ ਜਿਹੜਾ ਮੇਨ ਆ ਤੇ ਕੱਠ ਜਿਹੜਾ ਵਧਣਾ ਸ਼ੁਰੂ ਹੋ ਗਿਆ 26 27 28 ਜਿਹੜਾ ਦਸੰਬਰ ਨੂੰ 11 12 13 ਤੱਕ ਦੀ ਦਿਨ ਹੋਣਗੇ ਹਨਾ ਇੱਥੇ ਮੇਲਾ ਲੱਗਣਾ